ਸਮਾਜਿਕ ਭਲਾਈ ਕੰਮਾਂ ਦੇ ਵਿੱਚ ਆਪਣੀ ਵੱਖਰੀ ਪਹਿਚਾਣ ਬਣਾ ਚੁੱਕੇ ਵਾਤਾਵਰਣ ਪ੍ਰੇਮੀ ਜਲੰਧਰ ਕੈਂਟ ਅਧੀਨ ਦੇ ਪੈਂਦੇ ਪਿੰਡ ਕਾਸਮਪੁਰ ਦੇ ਮੌਜੂਦਾ ਸਰਪੰਚ, ਜਿਨ੍ਹਾਂ ਨੇ ਰੱਖੜ ਪੁੰਨਿਆ ਦੇ ਪਵਿੱਤਰ ਦਿਹਾੜੇ ਤੇ ਇੱਕ ਗਰੀਬ ਪਰਿਵਾਰ ਦੀ ਮਾਲੀ ਸਹਾਇਤਾ ਕੀਤੀ। ਇਸ ਮੌਕੇ ਤੇ ਉਹਨਾਂ ਨੇ ਗੱਲਬਾਤ ਕਰਦਿਆਂ ਪੰਜਾਬ ਸਰਕਾਰ ਨੂੰ ਮੰਗ ਕੀਤੀ ਕਿ ਇਹਨਾਂ ਗਰੀਬਾਂ ਵੱਲ ਖਾਸ ਧਿਆਨ ਦਿੱਤਾ ਜਾਵੇ। ਤੁਸੀਂ ਦੇਖ ਰਹੇ ਹੋ All Punjab News ਤੋਂ ਅਮਰਦੀਪ ਟੰਡਾ ਦੀ ਰਿਪੋਰਟ। ਸਰਪੰਚ ਸਾਹਿਬ, ਜਿਸ ਤਰ੍ਹਾਂ ਤੁਹਾਡਾ ਸਮਾਜ ਦੇ ਵਿੱਚ ਇੱਕ ਸੋਸ਼ਲ ਵਰਕਰ ਤੌਰ ਤੇ ਤੁਸੀਂ ਕੰਮ ਕਰ ਰਹੇ ਹੋ, ਅੱਜ ਇੱਕ ਪਰਿਵਾਰ ਦੀ ਤੁਸੀਂ ਸਹਾਇਤਾ ਕਰਨ ਆਏ ਹੋ ਔਰ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਜੈ ਗੁਰਦੇਵ, ਧੰਨ ਗੁਰਦੇਵ। ਭਾਜੀ, ਮੇਰੀ ਅ, ਇ- ਇਸ ਤਰ੍ਹਾਂ ਹੁੰਦੀ ਹੈ ਕਿਤੇ ਜੇ ਕਿਸੇ ਨੂੰ, ਮੇਰੇ ਭਾਈ ਭੈਣ ਨੂੰ ਜ਼ਰੂਰਤ ਪੈਂਦੀ, ਆਪਾਂ ਹਰ ਵੇਲੇ ਜਿੰਨੀ ਕੁ ਜੋਗਾ ਹੈਗਾ ਹੈਲਪ ਕਰੀਦੀ ਆ। ਮੇਰੀ ਸਰਕਾਰ ਦੇ ਕੋਲੋਂ ਮੇਰਾ ਭਾਜੀ ਇਹ ਅਪੀਲ ਹੈ, ਜਿੱਦਾਂ ਹੁਣ ਇਹ ਕਿਰਾਏ ਤੇ ਰਹਿੰਦੇ ਆ, ਇਹਨਾਂ ਦੇ ਕੋਲ ਪਲਾਟ ਵੀ ਹੈਗਾ ਆ, ਮੌਜੂਦਾ ਪਲਾਟ ਹੈ ਇਹਨਾਂ ਦੇ ਕੋਲ। ਸਰਕਾਰ ਇਦਾਂ ਦੀ ਕੋਈ ਹੈਲਪ ਦੇਵੇ ਇਹਨਾਂ ਨੂੰ ਤਾਂ ਕਿ ਇਹ ਸਿਰ ਢੱਕਣ ਨੂੰ ਆਪਣੇ ਛੱਤ ਛੁੱਤ ਬਣਾ ਸਕਣ, ਕੋਈ ਕਮਰਾ ਬਣਾ ਸਕਣ ਇਹ, ਕਿਉਂਕਿ ਸਰਕਾਰਾਂ ਦੇ ਕੋਲ ਨੀਤੀਆਂ ਤਾਂ ਆਉਂਦੀਆਂ ਰਹਿੰਦੀਆਂ ਪਰ ਗਰੀਬ ਬੰਦਿਆਂ ਕੋਲ ਪਹੁੰਚਦੇ ਨਹੀਂ। ਇਸ ਕਰਕੇ ਸਰਕਾਰ ਦੇ ਕੋਲ ਮੇਰੀ ਬੇਨਤੀ ਆ, ਪਿੰਡਾਂ ਦੇ ਵਿੱਚ ਜਿਹੜੇ ਸਰਪੰਚ ਆ, ਪੰਚ ਆ ਜਾਂ ਬੀਡੀਓ ਆ ਜਾਂ ਸੈਕਟਰੀ ਆ, ਉਹਨਾਂ ਦੀ ਉਹਨਾਂ ਨੂੰ ਡਿਊਟੀ ਉਹਨਾਂ ਦੀ ਲਾਈ ਜਾਵੇ ਤਾਂ ਕਿ ਉਹ ਜਿਹੜੇ ਜਿਨ੍ਹਾਂ ਨੂੰ ਲੋੜ ਆ, ਜਿਹੜੇ ਪਰਿਵਾਰਾਂ ਨੂੰ ਜਿੱਦਾਂ ਕਿਰਾਏ ਤੇ ਰਹਿੰਦੇ ਆ, ਉਹਨਾਂ ਨੂੰ ਘਰ ਪ੍ਰੋਵਾਈਡ ਕਰਵਾ ਸਕਣ ਉਹ ਕਿਸੇ ਨਾ ਕਿਸੇ ਤਰ੍ਹਾਂ।
ਔਰ ਇਹ ਜਿਹੜੀਆਂ ਸਮਾਜਿਕ ਸੰਸਥਾਵਾਂ ਆ, ਉਹਨਾਂ ਨੂੰ ਤੁਸੀਂ ਕੀ ਬੇਨਤੀ ਕਰਦੇ?
ਮੈਂ ਸਮਾਜਿਕ ਸੰਸਥਾਵਾਂ ਨੂੰ ਇਹ ਬੇਨਤੀ ਕਰਦਾ ਜੀ, ਉਹ ਅ- ਆਪਣਾ ਕੰਮ ਤਾਂ ਕਰਦੇ ਹੀ ਆ, ਬਹੁਤ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕਰਦੇ ਆ ਉਹ ਸਾਰੇ ਜਣੇ। ਤੇ ਮੇਰਾ ਭਾਜੀ, ਜਿਨ੍ਹਾਂ ਦੇ ਕੋਲ ਪਲਾਟ ਹੈਗੇ ਆ, ਉਹਨਾਂ ਦੇ ਕੋਲ ਇੱਟ, ਸੀਮੈਂਟ, ਸਰੀਆ ਹੈ ਨਹੀਂਗਾ, ਉਹਨਾਂ ਨੂੰ ਕੁਛ ਨਾ ਕੁਛ ਪ੍ਰੋਵਾਈਡ ਕਰਾਉਣ ਤਾਂ ਕਿ ਉਹ ਆਪਣਾ ਨਾ ਸਿਰ ਢੱਕਣ ਨੂੰ ਮੇਰਾ ਭਾਜੀ ਕੁਛ ਬਣਾ ਸਕਣ।
ਔਰ ਇਹ ਰੱਖੜੀ ਦੇ ਤਿਉਹਾਰ ਤੇ ਕੀ ਕਹਿਣਾ ਚਾਹੁੰਦੇ?
ਮੈਂ ਰੱਖੜੀ ਦੇ ਤਿਉਹਾਰ ਤੇ ਸਾਰਿਆਂ ਨੂੰ, ਭੈਣਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਜੀ, ਵਧਾਈ ਦਿੰਦਾ ਉਹਨਾਂ ਨੂੰ। ਇੱਕ ਮੇਰੀ ਨੌਜਵਾਨ ਪੀੜ੍ਹੀ ਨੂੰ ਬੇਨਤੀ ਆ, ਜਿਹੜੀ ਜਿਹੜਾ ਵੀ ਭੈਣ ਆਪਣੇ ਭਰਾ ਦੀ ਰੱਖੜੀ ਬੰਨ੍ਹਦੀ ਅੱਜ, ਉਹ ਤੋਂ ਇਹ ਮੰਗੇ ਉਹ ਵੀ ਨਸ਼ੇ ਨੂੰ ਤਿਆਗੇ ਉਹ, ਤਾਂ ਕਿ ਸਾਡਾ ਜਿਹੜਾ ਭਾਰਤ ਦੇਸ਼ ਆ, ਪੰਜਾਬ ਸਾਡਾ ਸੂਬਾ ਆ, ਨਸ਼ੇ ਦੀ ਲਪੇਟ ਦੇ ਵਿੱਚ ਆਇਆ ਹੋਇਆ, ਇਹ ਘਟ ਸਕੇ।
ਬਹੁਤ ਮਿਹਰਬਾਨੀ।
ਜੈ ਗੁਰਦੇਵ, ਧੰਨ ਗੁਰਦੇਵ।
ਅਹ ਇਹ ਸਾਡੇ ਜਿਹੜੇ ਪਿੰਡ ਦੇ ਸਰਪੰਚ, ਪਿੰਡ ਕਾਸਮਪੁਰ ਦੇ ਜਿਹੜੇ ਸਰਪੰਚ ਹੈਗੇ ਆ, ਜਦ ਵੀ ਸਾਨੂੰ ਕਿਸੇ ਵੀ ਹੈਲਪ ਦੀ ਲੋੜ ਹੁੰਦੀ ਤਾਂ ਸਾਡੀ ਪੂਰੀ ਤਰ੍ਹਾਂ ਮਦਦ ਕਰਦੇ ਆ। ਪਿੰਡ ਦੇ ਜਿੰਨੇ ਵੀ ਲੋਕੀ ਹੈਗੇ ਆ, ਸਾਰਿਆਂ ਦੀ ਮਤਲਬ ਇਹ ਵੱਧ ਚੜ੍ਹ ਕੇ ਅੱਗੇ ਕਰਕੇ ਮਦਦ ਕਰਦੇ ਆ। ਤੇ ਸਾਡੀ ਸਰਕਾਰ ਵੱਲੋਂ ਅਪੀਲ ਹੈਗੀ ਆ ਕਿ ਸਾਡੇ ਕੋਲ ਪਲਾਟ ਹੈਗਾ, ਇਹ ਮੇਰੀ ਮੰਮੀ ਹੈਗੇ ਆ ਤੇ ਮੇਰਾ ਇੱਕ ਛੋਟਾ ਭਰਾ ਹੈਗਾ, ਤੇ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਉਹਨਾਂ ਨੂੰ ਮਤਲਬ ਸਰ ਢੱਕਣ ਲਈ ਮਤਲਬ ਛੱਤ ਮਤਲਬ ਦਿੱਤੀ ਜਾਵੇ ਘਰ। ਬਸ ਇਹੀ ਤੁਹਾਡੀ ਬੇਨਤੀ ਹੈਗੀ।
ਸ਼ੁ-